ਕੁੱਤਾ ਮਰ ਜੇ, ਅਗਰ ਅਗਰ ਕਿਸੇ ਦਾ ਪਾਲਤੂ ਕੁੱਤਾ ਤੁਸੀਂ ਮਾਰ ਦਿਓ ਗੋਲੀ ਮਾਰ ਕੇ, ਤੁਹਾਡੇ ਤੇ ਪਰਚਾ ਦਰਜ ਹੋਊਗਾ।
ਤੇ ਜੇ ਤੁਸੀਂ ਸਿਰੇ ਨਾ ਚੜਾਉਣ ਵਾਸਤੇ ਮਿਹਨਤ ਕੱਚੀ ਪੱਕੀ ਦੀ ਕਰੋ ਤਾਂ ਫਿਰ ਮਿਹਨਤ ਸਿਰੇ ਚੜ੍ਹਦੀ। ਤੋ ਇਸ ਕਰਕੇ ਮੈਂ ਜ਼ਿਆਦਾ ਲੰਬਾ ਨਹੀਂ ਬੋਲਣਾ, ਕਿਉਂਕਿ ਆਪਾਂ ਆਪਣੀ ਅਗਲੀ ਕਾਰਗੁਜ਼ਾਰੀ ਵੀ ਕਰਨੀ ਹੈ।
ਕੁੱਤਾ ਮਰੇ ਦਾ, ਇਨਸਾਨ ਦਾ ਪੁੱਤ ਮਰ ਗਿਆ, ਇੱਕੀ ਸਾਲਾਂ ਦਾ ਨੌਜਵਾਨ ਮਰ ਗਿਆ, ਕੱਲਾ ਮਰ ਗਿਆ, ਕੀ ਉਹਨੂੰ ਪੈਸਾ ਦੇਣ ਦੇ ਨਾਲ ਇਨਸਾਫ ਮਿਲੇਗਾ?
ਇਸ ਕਰਕੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਜਦੋਂ ਤੁਸੀਂ ਕੋਈ ਗੱਲ ਦੇ ਉੱਪਰ ਜ਼ੋਰਦਾਰ ਤਰੀਕੇ ਤਕੜੇ ਤਰੀਕੇ ਨਾਲ ਆਪਣੀ ਗੱਲ ਰੱਖ ਰਹੇ, ਪਹਿਲਾਂ ਵੀ ਜਿਸ ਤਰ੍ਹਾਂ ਬਾਈ ਰਾਜੇ ਜੀ ਨੇ ਕਿਹਾ,
ਜਿਹਦੀ ਮਾਂ ਦਾ ਪੁੱਤ ਗਵਾਚ ਗਿਆ, ਜਿਹੜੀਆਂ ਭੈਣਾਂ ਦਾ ਭਰਾ ਜਾ ਵੜਿਆ, ਉਹ ਰੱਖੜੀ ਕਿਹਦੇ ਬੰਨਣੀਆਂ? ਕਿ ਪੰਜਾਬ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਤੁਸੀਂ ਮੁਆਵਜ਼ਾ ਦੇ ਤਾਂ ਵਧੀਆ ਗੱਲ ਹੈ, ਤੁਸੀਂ ਨੌਕਰੀ ਦੇਣ ਦੀ ਗੱਲ ਕੀਤੀ ਹੈ, ਚੰਗੀ ਗੱਲ ਹੈ, ਲੇਕਿਨ ਪਰਚਾ ਦਰਜ ਕੌਣ ਕੀ ਕਰੂਗਾ?
ਕਿਸੇ ਨੂੰ ਇਹਨਾਂ ਨੇ ਟੈਂਟ ਨਹੀਂ ਲਾਉਣ ਦਿੱਤਾ ਸਵੇਰੇ।
ਸੀਐਮ ਮਾਨ ਦਾ ਸਾਥ ਦਿਆਂਗੇ, ਪਰਚਾ ਦਰਜ ਕਰਨ ਹਰਿਆਣਾ ਦੇ ਗ੍ਰਹਿ ਮੰਤਰੀ ਤੇ ਤੇ ਐਸਪੀ ਜੀਂਦ ਤੇ ਪਰਚਾ ਦਰਜ ਕਰਨ, ਤੇ ਜਿੱਥੇ ਕਹਿਣਗੇ ਰਾਜਾ ਵੜਿੰਗ ਉਹਨਾਂ ਦੇ ਨਾਲ ਖੜਾ ਹੋਊਗਾ।
ਇਹ ਕਹਿੰਦੇ ਸਰਕਾਰੀ ਜਗ੍ਹਾ ਹੈ। ਤੇ ਤੁਸੀਂ ਦੱਸੋ ਵੀ ਸਰਕਾਰੀ ਜਗ੍ਹਾ ਦੇ ਉੱਪਰ ਟੈਂਟ ਲਾਣਾ ਵੀ ਇਹ ਸਰਕਾਰ ਆਮ ਆਦਮੀ ਪਾਰਟੀ ਸਾਰੇ ਦੱਬ ਕੇ ਖੜੇ ਆ ਤਾਂ ਕਿ ਆਪਾਂ ਇਸ ਸੰਘਰਸ਼ ਦੇ ਵਿੱਚ ਦੁਬਾਰਾ ਜਿੱਤ ਹਾਸਲ ਕਰਕੇ ਆਪਣੇ ਕਿਸਾਨ ਭਰਾਵਾਂ ਨੂੰ ਵਾਪਸ ਲੈ ਕੇ ਆ ਸਕੀਏ।
ਜਦੋਂ ਜਾਖੜ ਸਾਹਿਬ ਕਾਂਗਰਸ ਪਾਰਟੀ ਸੀ, ਟਰੈਕਟਰ ਤੇ ਚੜ੍ਹ ਕੇ ਰਾਹੁਲ ਗਾਂਧੀ ਨਾਲ ਹਰਿਆਣੇ ਦਾ ਬਾਰਡਰ ਪਾਰ ਕਰਕੇ ਆਈ ਸੀ, ਕਿਸਾਨਾਂ ਦੇ ਹੱਕ 'ਚ ਬੋਲਦੇ ਸੀ।
ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਉਦੋਂ ਰਾਜਨੀਤੀ ਨਹੀਂ ਸੀ, ਉਦੋਂ ਕਿਸਾਨ ਸੰਗਠਨ ਰਾਜਨੀਤੀ ਨਹੀਂ ਕਰਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਉਹਨਾਂ ਮੰਗਾਂ ਤੇ ਹੀ ਕਿਸਾਨ ਫੇਰ ਬੈਠਾ, ਰਾਜਨੀਤੀ ਕਿੱਥੇ ਹੁਣ?
ਔਰ ਇਹ ਗੱਲ ਮੈਂ ਹੋਰ ਕਹਿ ਰਿਹਾ, ਇਹ ਗੱਲ ਦਾ ਸੁਨੇਹਾ ਵੀ ਤੁਸੀਂ ਕੱਲੀ ਕੱਲੀ ਜਗ੍ਹਾ ਤੇ ਜਾ ਕੇ ਦੇਣਾ ਹੈ।
ਪਰ ਭਾਜਪਾ ਦਾ ਫੁੱਲ ਲਾ ਲਿਆ ਜਾਖੜ ਸਾਹਿਬ ਨੇ, ਇਸ ਕਰਕੇ ਉਹਨਾਂ ਨੂੰ ਹੁਣ ਕਿਸਾਨ ਰਾਜਨੀਤੀ ਕਰਦਾ ਲੱਗ ਰਿਹਾ।
ਆਪਣੀ ਕਾਂਗਰਸ ਪਾਰਟੀ ਨੇ, ਤੁਸੀਂ ਮੈਨੂੰ ਦੱਸੋ,
ਸ਼ੁਭਕਰਨ ਦੇ ਕਤਲ ਤੋਂ ਮਗਰੋਂ ਜਿੱਥੇ ਪੰਜਾਬ ਭਰ ਦੇ ਵਿੱਚ ਰੋਸ ਪਾਇਆ ਜਾ ਰਿਹਾ, ਉੱਥੇ ਹੀ ਅੱਜ ਪੰਜਾਬ ਕਾਂਗਰਸ ਵੱਲੋਂ ਸੰਗਰੂਰ ਦੇ ਵਿੱਚ ਐਸਐਸਪੀ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕਰਕੇ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਪਰਚਾ ਦੇਣਾ ਕੋਈ ਬਹੁਤ ਵੱਡੀ ਗੱਲ ਹੈ ਪੰਜਾਬ ਸਰਕਾਰ ਵਾਸਤੇ? ਤੁਹਾਨੂੰ ਪੁੱਛਣਾ ਚਾਹੁੰਦਾ, ਕਿੰਨੇ ਪਰਚੇ ਕਿੰਨੇ ਥਾਣਿਆਂ 'ਚ ਸੂਬੇ ਦੀ ਸਰਕਾਰ ਸਮੇਂ-ਸਮੇਂ ਦੇ ਉੱਪਰ
ਇਸ ਸਮੇਂ ਸਾਡੇ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਮੌਜੂਦ ਨੇ।
ਲੋਕਾਂ ਦੇ ਉੱਪਰ ਕਈ ਵਾਰ ਤਾਂ ਨਜਾਇਜ਼ ਪਰਚੇ ਵੀ ਦੇ ਦਿੰਦੇ?
ਵੜਿੰਗ ਸਾਹਿਬ, ਆਖਰ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ ਜਾ ਰਹੀ?
ਤੇ ਜਿਹੜਾ ਪਰਚਾ ਅੱਜ ਪੂਰੇ ਪੰਜਾਬ ਦੇ ਕਿਸਾਨ ਜਿਹੜੇ ਭਰਾ ਉੱਥੇ ਬੈਠੇ ਬਾਰਡਰ ਦੇ ਉੱਪਰ ਲੜ ਰਹੇ ਆ, ਉਹ ਬਾਰਡਰਾਂ ਦੇ ਉੱਪਰ ਜਦੋਂ ਗੋਲੀਆਂ ਚੱਲ ਕੇ ਕਿਸੇ ਕਿਸਾਨ ਦੀ ਮੌਤ ਹੋ ਗਈ, ਉਹਦੇ ਉੱਪਰ ਪਰਚਾ ਦੇਣ ਵਾਸਤੇ ਪੰਜਾਬ ਸਰਕਾਰ ਕਿਉਂ ਚੁੱਪ ਬੈਠੀ?
ਦੇਖੋ ਜੀ, ਮੈਂ ਸਮਝਦਾ ਕਿ ਇਹ ਸਰਾਸਰ ਧੱਕਾ ਹੈ। ਜਦੋਂ ਵਿਅਕਤੀ ਮਰ ਗਿਆ, ਕਿਸੇ ਨੇ ਤਾਂ ਉਹਨੂੰ ਮਾਰਿਆ, ਉਹ ਪਰਚਾ ਦਰਜ ਕਰਨ ਦੇ ਵਿੱਚ ਦਿੱਕਤ ਕੀ ਹੈ? ਔਰ ਇਹ ਹੰਡਰਡ ਪਰਸੈਂਟ ਹਰਿਆਣਾ ਦੀ ਪੁਲਿਸ ਨੇ ਸਾਡੇ ਇਸ ਨੌਜਵਾਨ ਨੂੰ ਮਾਰਿਆ, ਸ਼ੁਭਕਰਨ ਨੂੰ, ਕਿਉਂਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਰਲੇ ਪਾਸੇ ਬਾਰਡਰ ਤੇ ਪੁਲਿਸ ਲੱਗੀ ਵੀ ਹੈ ਹਰਿਆਣਾ ਦੀ, ਇਧਰਲੇ ਪਾਸੇ ਪੁਲਿਸ ਵੀ ਹੈ, ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਹੈ।
ਮੈਂ ਦੱਸਣਾ ਚਾਹੁੰਦਾ, ਆਪਾਂ ਉਰੇ ਸਮਾਰਕ ਬਣਾਇਆ ਸੀ ਕਿਸਾਨ ਭਰਾਵਾਂ ਦੇ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਸੀ ਪਹਿਲੇ ਮੋਰਚੇ 'ਚ। ਤੇ ਜਦੋਂ ਸੰਗਰੂਰ ਦੀ ਗੱਲ ਆਉਂਦੀ ਹੈ ਤੇ ਅੰਦਾਜ਼ਨ ਪੰਜਾਹ ਕਿਸਾਨ ਭਰਾਵਾਂ ਦੀ ਸ਼ਹਾਦਤ ਇਕੱਲੇ ਸੰਗਰੂਰ ਜ਼ਿਲ੍ਹੇ 'ਚ ਹੋਈ ਸੀ ਔਰ ਪੰਜਾਹ ਦੇ ਪੰਜਾਹ ਪਰਿਵਾਰਾਂ ਨੂੰ ਪੰਜਾਬ ਸਰਕਾਰ ਨੇ, ਕਾਂਗਰਸ ਪਾਰਟੀ ਸਰਕਾਰ ਨੇ ਨੌਕਰੀ ਉਹਨਾਂ ਦੇ ਪਰਿਵਾਰ ਦੇ ਇੱਕ ਬੱਚੇ ਨੂੰ ਦੇਣ ਵਾਸਤੇ ਫੈਸਲਾ ਕੀਤਾ ਸੀ ਤੇ ਉਹਦੇ ਬੱਤੀ ਪਰਿਵਾਰਾਂ ਨੂੰ ਨੌਕਰੀ ਮਿਲੀ ਸੀ।
ਕਿਸਾਨ ਨੂੰ ਹਜ਼ਾਰਾਂ ਦੀ ਤਾਦਾਦ 'ਚ ਕਿਸਾਨ ਹੁੰਦੇ ਆ, ਸ਼ੁਭਕਰਨ ਨੂੰ ਕੌਣ ਮਾਰ ਗਿਆ? ਜੇ ਅੱਜ ਇਹ ਬਹਾਨਾ ਮਾਰਿਆ ਜਾ ਰਿਹਾ ਵੀ ਜਿਊਰੋਡਕਸ਼ਨ ਜਿਹੜੀ ਸੀ, ਜਿਊਰੋਡਕਸ਼ਨ ਉਹ ਉੱਦਾਂ ਦੀ ਸੀ, ਹਰਿਆਣਾ ਦੀ ਸਰਹੱਦ ਸੀ।
ਔਰ ਆਪਾਂ ਉਹਦੇ ਸਮਾਰਕ ਬਣਾਏ ਸੀ, ਉਹਨਾਂ ਦੀ ਯਾਦਗਾਰ ਬਣਾਈ ਸੀ। ਔਰ ਉਸ ਵੇਲੇ ਮੌਜੂਦਾ ਸਰਕਾਰ ਕਹਿੰਦੀ ਸੀ ਕਿ ਅਸੀਂ ਇੱਕ ਬਹੁਤ ਵੱਡਾ ਸਮਾਰਕ ਬਣਾਵਾਂਗੇ ਕਿਸਾਨਾਂ ਦੀ ਯਾਦ ਦੇ ਵਿੱਚ।
ਚਲੋ ਜੇ ਹਰਿਆਣਾ ਦੀ ਸਰਹੱਦ ਹੈ, ਇਹਦਾ ਮਤਲਬ ਕੋਈ ਪੰਜਾਬੀ ਹਰਿਆਣਾ ਦੀ ਸਰਹੱਦ ਤੇ ਚਲਾ ਜਾਊਗਾ, ਉਹਨੂੰ ਗੋਲੀ ਮਾਰ ਦਿੱਤੀ ਜਾਊਗੀ।
ਦੱਸੋ, ਸਰਕਾਰ ਆ ਗਈ, ਦੋ ਸਾਲ ਹੋ ਗਏ, ਕੋਈ ਸਮਾਰਕ ਬਣਿਆ?
ਜੀਂਦ ਪੁਲਿਸ ਨੇ ਹਜੇ ਤੱਕ ਪਰਚਾ ਦਰਜ ਕਿਉਂ ਨਹੀਂ ਕੀਤਾ ਤੇ ਪੜਤਾਲ ਕਿਉਂ ਨਹੀਂ ਕੀਤੀ ਵੀ ਕੌਣ ਮਾਰ ਗਿਆ?
ਇਹ ਤਾਂ ਗੱਲ ਹੈ, ਇਹ ਗੱਲ ਟਪਾਉਣੀ ਆਉਂਦੀ ਹੈ ਇਹਨਾਂ ਨੂੰ, ਤੇ ਗੱਲ ਟਪਾ ਕੇ ਉਸ ਗੱਲ ਨੂੰ ਬੰਨੇ ਲਾ ਦਿੰਦੇ।
ਕਿਉਂਕਿ ਉੱਥੇ ਪਰਿੰਦਾ ਤਾਂ ਪਰ ਨਹੀਂ ਮਾਰ ਸਕਦਾ, ਉੱਥੇ ਪ੍ਰਾਈਵੇਟ ਬੰਦਾ ਆ ਕੇ ਸ਼ੁਭਕਰਨ ਨੂੰ ਕਿਵੇਂ ਮਰ ਗਿਆ?
ਗੱਲ ਤਾਂ ਜ਼ਿੰਮੇਵਾਰੀ ਦੀ ਹੈ। ਤੇ ਅੱਜ ਤੁਸੀਂ ਇਹ ਦੇਖੋ ਕਿ ਜੇ ਅੱਜ ਐਸਐਸਪੀ ਸੰਗਰੂਰ ਸਾਹਿਬ ਦੇ ਕੋਲੇ ਫਰਿਆਦ ਲੈ ਕੇ ਅਸੀਂ ਆਏ ਹਾਂ ਕਿ ਤੁਸੀਂ ਉਸ ਐਸਪੀ ਜੀਂਦ ਦੇ ਉੱਪਰ ਤੇ ਹਰਿਆਣੇ ਦੇ ਗ੍ਰਹਿ ਮੰਤਰੀ ਦੇ ਉੱਪਰ ਪਰਚਾ ਦਿਓ ਤਾਂ ਕੋਈ ਬਹੁਤ ਵੱਡੀ ਗੱਲ ਹੈ।
ਪ੍ਰਾਈਵੇਟ ਹਥਿਆਰ ਹਰਿਆਣਾ ਦੀ ਪੁਲਿਸ ਕੋਲੇ ਹੈ, ਅਥਰੂ ਗੈਸ ਦਾ ਗੋਲਾ ਛੱਡਦੇ ਹੈ, ਨਾਲ ਫਾਇਰ ਕਰਦੇ ਹੈ। ਇਹ ਦਸ ਦਿਨ ਪਹਿਲਾਂ ਦੀ ਕਹਾਣੀ ਹੈ, ਜਦੋਂ ਮੈਂ ਪਤਾ ਲੈਣ ਗਿਆ ਸੀ, ਰਾਹੁਲ ਗਾਂਧੀ ਜੀ ਨਾਲ ਗੱਲ ਕਰਾਈ ਸੀ ਇੱਕ ਫੌਜੀ ਦੀ, ਉਹ ਆਰਮੀ ਚੋਂ ਰਿਟਾਇਰ ਹੋਇਆ ਸੀ।
ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੇਰੇ ਤੋਂ ਬਾਅਦ ਪ੍ਰਧਾਨ ਜੀ ਨੇ ਬੋਲਣਾ, ਤੇ ਪ੍ਰਧਾਨ ਜੀ ਦੇ ਬੋਲਣ ਤੋਂ ਬਾਅਦ ਆਪਾਂ ਸਾਰਿਆਂ ਨੇ ਐਸਐਸਪੀ ਦੇ ਦਫ਼ਤਰ ਅੰਦਰ ਜਾਣਾ।
ਉਹ ਕਹਿੰਦਾ, ਸਰ ਮੈਂ ਅਥਰੂ ਗੈਸ ਵੀ ਜਾਣਦਾ ਤੇ ਪਰ ਮੈਂ ਸ਼ਰਰੇ ਵੀ ਜਾਣਦਾ, ਆ ਜਿਹੜੇ ਮੇਰੇ ਵੱਜੇ ਬੰਦੂਕ ਦੇ ਸ਼ਰਰੇ ਪ੍ਰਾਈਵੇਟ ਦੇ।
ਤਕੜੇ ਹੋ, ਤਿਆਰ ਹੋ?
ਸੋ ਕਹਿਣ ਦਾ ਮਤਲਬ ਕਿ ਡਰਾ ਡਰਾਇਆ ਧਮਕਾਇਆ ਜਾ ਰਿਹਾ ਹੈ ਵੀ ਕਿਸਾਨ ਬਾਰਡਰ ਤੋਂ ਭੱਜ ਜਾਣ।
ਦੇਖ ਲਓ, ਪੱਕੇ। ਇਹ ਨਾ ਹੋਵੇ, ਇੱਕ ਪਾਸੇ ਦੇਖੋ ਕਿਸਾਨ ਭਰਾ ਬਾਰਡਰ ਤੇ ਬੈਠ ਕੇ ਕਿੰਨੇ ਤਕੜੇ ਤਰੀਕੇ ਨਾਲ ਆਪਣੀ ਗੱਲ ਰੱਖ ਰਹੇ।
ਸੋ ਅੱਜ ਇੱਥੇ ਧਰਨਾ ਇਸ ਕਰਕੇ ਲਾਇਆ ਹੈ ਕਿ ਪੰਜਾਬ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਤੁਸੀਂ ਮੁਆਵਜ਼ਾ ਦੇਤਾ, ਵਧੀਆ ਗੱਲ ਹੈ, ਤੁਸੀਂ ਨੌਕਰੀ ਦੇਣ ਦੀ ਗੱਲ ਕੀਤੀ ਹੈ, ਚੰਗੀ ਗੱਲ ਹੈ, ਲੇਕਿਨ ਪਰਚਾ ਦਰਜ ਕੌਣ ਕੀ ਕਰੂਗਾ?
ਪਹਿਲਾਂ ਵੀ ਜਿਸ ਤਰ੍ਹਾਂ ਬਾਈ ਰਾਜਾ ਜੀ ਨੇ ਕਿਹਾ
ਜਿਹਦੀ ਮਾਂ ਦਾ ਪੁੱਤ ਗਵਾਚ ਗਿਆ, ਜਿਹੜੀਆਂ ਭੈਣਾਂ ਦਾ ਭਰਾ ਜਾ ਵੜਿਆ, ਉਹ ਰੱਖੜੀ ਕਿਹਦੇ ਬੰਨਣੀਆਂ?
ਕਿ ਜਿਹੜੇ ਜਦੋਂ ਤੁਸੀਂ ਕੋਈ ਗੱਲ ਦੇ ਉੱਪਰ ਜ਼ੋਰਦਾਰ ਤਰੀਕੇ ਨਾਲ ਮਿਹਨਤ ਕਰਦੇ ਹੋ ਨਾ, ਤੇ ਤਾਂ ਉਹ ਗੱਲ ਸਿਰੇ ਚੜ੍ਹਦੀ ਹੈ, ਤੇ ਜੇ ਤੁਸੀਂ ਸਿਰੇ ਨਾ ਚੜਾਉਣ ਵਾਸਤੇ ਮਿਹਨਤ ਕੱਚੀ ਪੱਕੀ ਨਹੀਂ ਕਰੋ, ਤਾਂ ਫਿਰ ਮਿਹਨਤ ਸਿਰੇ ਚੜ੍ਹਦੀ।
ਉਹਦੇ ਕਤਲ ਦਾ ਇਨਸਾਫ ਮਿਲਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ? ਕੁੱਤਾ ਮਰ ਜੇ ਅਗਰ ਅਗਰ ਕਿਸੇ ਦਾ ਪਾਲਤੂ ਕੁੱਤਾ ਤੁਸੀਂ ਮਾਰ ਦਿਓ ਗੋਲੀ ਮਾਰ ਕੇ, ਤੁਹਾਡੇ ਤੇ ਪਰਚਾ ਦਰਜ ਹੋਊਗਾ।
ਤੋ ਇਸ ਕਰਕੇ ਮੈਂ ਜ਼ਿਆਦਾ ਲੰਬਾ ਨਹੀਂ ਬੋਲਣਾ, ਕਿਉਂਕਿ ਆਪਾਂ ਆਪਣੀ ਆਪਣੀ ਕਾਰਗੁਜ਼ਾਰੀ ਵੀ ਕਰਨੀ ਹੈ।
ਕੁੱਤਾ ਮਰੇ ਦਾ, ਇਨਸਾਨ ਦਾ ਪੁੱਤ ਮਰ ਗਿਆ, ਇੱਕੀ ਸਾਲਾਂ ਦਾ ਨੌਜਵਾਨ ਮਰ ਗਿਆ, ਕੱਲਾ ਮਰ ਗਿਆ, ਕੀ ਉਹਨੂੰ ਪੈਸਾ ਦੇਣ ਦੇ ਨਾਲ ਇਨਸਾਫ ਮਿਲੇਗਾ?
ਇਸ ਕਰਕੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਪ੍ਰਧਾਨ ਜੀ ਦੇ ਬੋਲਣ ਤੋਂ ਬਾਅਦ
ਉਹਦਾ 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 ਫੰਡਾਮੈਂਟਲ ਰਾਈਟ ਹੈ ਯਾਰ, ਉਹ ਹੀ ਨਹੀਂ ਮਿਲ ਰਿਹਾ। ਇਸ ਕਰਕੇ ਧਰਨਾ ਲਾਇਆ ਵੀ ਇਹ ਖਨੌਰੀ ਆਪਦੇ ਐਸਐਚਓ ਨੂੰ ਕਹਿਣ ਕਿ ਪਰਚਾ ਦਰਜ ਕਰਨ ਤਿੰਨ ਸੌ ਦੋ ਦੀਆਂ ਧਾਰਾਂ ਥੱਲੇ।
ਬੋਲਣ ਤੋਂ ਬਾਅਦ ਆਪਾਂ ਸਾਰਿਆਂ ਨੇ ਐਸਐਸਪੀ ਸਾਹਿਬ ਦੇ ਦਫ਼ਤਰ 'ਚ ਜਾਣਾ ਉਹਨਾਂ ਨੂੰ ਇਸ ਗੱਲ ਦੀ ਉਹ ਕਰਨ ਵਾਸਤੇ।
ਸੀਐਮ ਮਾਨ ਕਹਿੰਦੇ ਨੇ ਮੈਨੂੰ ਰਾਸ਼ਟਰਪਤੀ ਰਾਜ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਫਿਰ ਵੀ ਮੈਂ ਇਨਸਾਫ ਕਰਕੇ ਰਹੂੰਗਾ।
ਤੇ ਮੈਂ ਸਾਰੇ ਜਿਹੜੇ ਮੁਲਾਜ਼ਮ ਲੱਗੇ ਉਹਨਾਂ ਨੂੰ ਇਹ ਕਹਿਣਾ ਜ਼ਰੂਰ ਚਾਹੁੰਦਾ ਕਿ ਭਾਈ ਅਸੀਂ ਸਾਰੇ ਜਿਹੜੇ ਸਵੇਰ ਦੇ ਪੂਰੇ ਸ਼ਾਂਤ, ਤੁਸੀਂ ਭਾਵੇਂ ਸਾਨੂੰ ਟੈਂਟ ਨਹੀਂ ਲਾ ਦਿੱਤਾ ਅੱਜ, ਪਰ ਉਹਦੇ ਕਿਸੇ ਸੰਗਤ ਨੂੰ ਟੈਂਟ ਨਾ ਲਾਉਣ ਨਾਲ ਫਰਕ ਨਹੀਂ ਪਿਆ?
ਜਦੋਂ ਰਾਸ਼ਟਰਪਤੀ ਰਾਜ ਲੱਗੂਗਾ ਫਿਰ ਗੱਲ ਕਰਾਂਗੇ। ਕੌਣ ਧਮਕੀ ਦੇ ਰਿਹਾ? ਅਸੀਂ ਨਾਲ ਹੈ। ਰਾਸ਼ਟਰਪਤੀ ਰਾਜ ਕਿਵੇਂ ਲਾ ਦੇਣਗੇ? ਲੋਕਾਂ ਨੇ ਚੁਣੀ ਹੋਈ ਸਰਕਾਰ ਹੈ।
ਪਿਆ ਫਰਕ ਕੋਈ?
ਬਿਲਕੁਲ ਅਸੀਂ ਮੁੱਖ ਮੰਤਰੀ ਸੀਐਮ ਮਾਨ ਦਾ ਸਾਥ ਦਿਆਂਗੇ।
ਪਿਆ ਫਰਕ ਕਿਸੇ ਨੂੰ? ਇਹਨਾਂ ਨੇ ਟੈਂਟ ਨਹੀਂ ਲਾਣ ਦਿੱਤਾ ਸਵੇਰੇ।
ਪਰਚਾ ਦਰਜ ਕਰਨ ਹਰਿਆਣਾ ਦੇ ਗ੍ਰਹਿ ਮੰਤਰੀ ਤੇ ਤੇ ਐਸਪੀ ਜੀਂਦ ਤੇ ਪਰਚਾ ਦਰਜ ਕਰਨ, ਤੇ ਜਿੱਥੇ ਕਹਿਣਗੇ ਰਾਜਾ ਵੜਿੰਗ ਉਹਨਾਂ ਦੇ ਨਾਲ ਖੜਾ ਹੋਊਗਾ।
ਇਹ ਕਹਿੰਦੇ ਸਰਕਾਰੀ ਜਗ੍ਹਾ ਹੈ। ਤੇ ਤੁਸੀਂ ਦੱਸੋ ਵੀ ਸਰਕਾਰੀ ਜਗ੍ਹਾ ਦੇ ਉੱਪਰ ਟੈਂਟ ਲਾਣਾ ਵੀ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਸਰਕਾਰੀ ਜਗ੍ਹਾ ਦੇ ਉੱਪਰ ਟੈਂਟ ਲਾਣਾ ਵੀ ਗੁਨਾਹ ਹੈ।
ਕੋਈ ਲਾਉਂਦੇ ਇਸੇ ਤਰ੍ਹਾਂ ਜਦੋਜਹਿਦ ਕਰਾਂਗੇ। ਕੌਣ ਲਾਏਗਾ?
ਇਹ ਸਾਡੀ ਹਾਲਤ ਹੋ ਗਈ ਹੈ। ਤੋ ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ,
ਇਹ ਬਹਾਨਾ ਨਾ ਬਣਾਉਣ ਇਸ ਗੱਲ ਦਾ, ਮਾਨ ਸਾਹਿਬ ਬਹਾਨਾ ਨਾ ਬਣਾਉਣ, ਪਰਚਾ ਦਰਜ ਕਰਨ।
ਸੁਨੀਲ ਜਾਖੜ ਦਾ ਵੀ ਬੀਤੇ ਦਿਨੀ ਬਿਆਨ ਸਾਹਮਣੇ ਆਇਆ ਕਿ ਉਹ ਉਹਨਾਂ ਨੇ ਕਿਹਾ ਕਿ ਮੇਰੀ ਪਰਿਵਾਰ ਨਾਲ ਹਮਦਰਦੀ ਹੈ, ਇਸ ਕੇਸ ਦੇ ਵਿੱਚ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।
ਆ ਤਕੜੇ ਹੋ ਜਾਓ। ਜੇ ਤੁਸੀਂ ਤਕੜੇ ਹੋ ਨਾ, ਤਾਂ ਸਾਡੇ ਜਿਹੜੇ ਬਾਰਡਰ ਦੇ ਕਿਸਾਨ ਆ ਉਹ ਹੋਰ ਤਕੜੇ ਹੋਣਗੇ। ਆ ਉਹਨਾਂ ਨੂੰ ਪਤਾ ਵੀ ਸਾਡੇ ਪਿੱਛੇ ਬੰਦੇ ਬੈਠੇ।
ਕੀ ਜਾਂਚ? ਇਹ ਕੀ ਬਿਆਨ ਹੋਇਆ ਬਈ?
ਤੋ ਇਸ ਕਰਕੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ, ਤੁਸੀਂ ਸਾਰੇ ਅੱਜ ਭਾਵੇਂ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਸਾਰੇ ਪਿੰਡਾਂ 'ਚ ਵੱਡੇ ਪੱਧਰ ਦੇ ਪ੍ਰੋਗਰਾਮ ਚੱਲ ਰਹੇ ਸੀ, ਮੈਂ ਵੀ ਸਵੇਰ ਦਾ ਅੱਠ ਦਸ ਪ੍ਰੋਗਰਾਮ ਲਗਾ ਕੇ ਆਇਆ ਤੇ ਤੁਸੀਂ ਵੀ ਕਈ ਜਗ੍ਹਾ ਤੇ ਮੱਥਾ ਟੇਕ ਕੇ ਆਏ ਹੋ।
ਇਹ ਕੀ ਬਿਆਨ ਹੋਇਆ? ਜਦੋਂ ਜਦੋਂ ਕਾਂਗਰਸੀ ਉਹ ਤਾਂ ਟਰੈਕਟਰਾਂ ਤੇ ਚੜ੍ਹ ਕੇ ਬਾਰਡਰ ਪਾਰ ਕਰ ਗਏ ਸੀ, ਅੱਜ ਕਿਸਾਨ ਬਾਰਡਰ ਪਾਰ ਕਰਨ ਗਿਆ ਤਾਂ ਉਹਨਾਂ ਦੇ ਗੋਲੀਆਂ ਚਲਾਤੀਆਂ। ਜਾ ਕੇ ਕਰੋ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਗੱਲ, ਅਸਤੀਫਾ ਦੇਵੇ ਸੁਨੀਲ ਜਾਖੜ। ਪੰਜਾਬ ਦੀ ਧਰਤੀ ਤੇ ਆਪਣੇ ਆਪ ਨੂੰ ਕਿਸਾਨ ਕਹਿਣ ਵਾਲੇ ਵਿਅਕਤੀ ਅੱਜ ਕਿਸਾਨਾਂ ਨੂੰ ਕਹਿਣ ਕਿ ਜਾਂਚ ਹੋਣੀ ਚਾਹੀਦੀ ਹੈ।
ਜੋ ਉਹਨਾਂ ਦਾ ਸੋਚ ਸੀ, ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਉਸ ਨੂੰ ਬਰਕਰਾਰ ਰੱਖਣ ਵਾਸਤੇ ਆਪਾਂ ਸਾਰਿਆਂ ਨੇ ਹਮੇਸ਼ਾ ਉਸ ਗੱਲ 'ਚ ਸ਼ਿਰਕਤ ਕੀਤੀ ਹੈ।
ਜਾਂਚ ਹੋਊਗੀ, ਪੱਚੀ ਪੱਚੀ ਸਾਲ ਜਾਂਚ ਹੁੰਦੀ ਹੈ, ਤੀਹ ਤੀਹ ਸਾਲ ਜਾਂਚ ਹੁੰਦੀ ਹੈ, ਹਜੇ ਤੀਹ ਤੀਹ ਸਾਲਾਂ ਦੀਆਂ ਜਾਂਚਾਂ ਚੱਲੀ ਜਾਂਦੀਆਂ, ਜਾਂਚਾਂ 'ਚ ਕੁਝ ਨਹੀਂ ਨਿਬੜਿਆ।
ਜਿੱਥੇ ਤੁਹਾਨੂੰ ਮੈਂ ਉਹਦੀ ਮੁਬਾਰਕਬਾਦ ਦਿੰਦਾ, ਉੱਥੇ ਮੈਂ ਜ਼ਰੂਰ ਕਹਿਣਾ ਚਾਹੁੰਦਾ ਸਾਰਿਆਂ ਨੂੰ
ਪਰਚਾ ਦਰਜ ਕਰਨ, ਪਰਚਾ ਦਰਜ ਕਰਕੇ ਬਾਈ ਨੇਮ ਜਾਂਚ ਕਰਨ।
ਜਾਖੜ ਕਹਿੰਦੇ ਨੇ ਕਿਸਾਨ ਸੰਗਠਨ ਨੇ ਜਿਹੜੇ ਜਥੇਬੰਦੀਆਂ ਨੇ ਉਹ ਰਾਜਨੀਤੀ ਨਾ ਕਰਨ, ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ।
ਕਿ ਇਸ ਸੰਘਰਸ਼ ਦੇ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਕਿਸਾਨ ਭਰਾਵਾਂ ਦੇ ਨਾਲ, ਮਜ਼ਦੂਰ ਭਰਾਵਾਂ ਦੇ ਨਾਲ, ਇਹ ਗੱਲ ਦਾ ਸੁਨੇਹਾ ਵੀ ਤੁਸੀਂ ਕੱਲੀ ਕੱਲੀ ਜਗ੍ਹਾ ਤੇ ਜਾ ਕੇ ਦੇਣਾ ਹੈ।
ਹੁਣ ਪਰ ਭਾਜਪਾ ਦਾ ਫੁੱਲ ਲਾ ਲਿਆ ਜਾਖੜ ਸਾਹਿਬ ਨੇ, ਇਸ ਕਰਕੇ ਉਹਨਾਂ ਨੂੰ ਹੁਣ ਕਿਸਾਨ ਰਾਜਨੀਤੀ ਕਰਦਾ ਲੱਗ ਰਿਹਾ।
ਆਪਣੀ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਆਪਣੇ ਵੱਲੋਂ ਪਹਿਲਾਂ ਕਿਹਾ ਕਿ ਜਿੱਦਣ ਕਾਂਗਰਸ ਦੀ ਸਰਕਾਰ ਕੇਂਦਰ ਚ ਆਊਗੀ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਐਮਐਸਪੀ ਪੂਰੇ ਇੰਡੀਆ ਦੇ ਵਿੱਚ ਲਾਗੂ ਕਰੂਗੀ।
ਉੱਥੇ ਤਾਂ ਕਿਸਾਨਾਂ ਨੇ ਮਨਾ ਕੀਤਾ ਹੋਇਆ ਕੋਈ ਰਾਜਨੀਤਿਕ ਵਿਅਕਤੀ ਦਖਲ ਨਾ ਦੇਵੇ, ਪਿੱਛੇ ਰਹਿ ਕੇ ਸਾਡੇ ਲੜਾਈ ਲੜੋ। ਕਿਸਾਨ ਆਪਣੀ ਲੜਾਈ ਆਪ ਲੜ ਰਿਹਾ, ਕੋਈ ਰਾਜਨੀਤੀ ਨਹੀਂ ਕਰ ਰਿਹਾ, ਮਰ ਰਿਹਾ। ਅੱਖ ਅੱਖ ਕਢਾਉਣੀ ਤੇ ਬੰਦਾ ਮਰਾਉਣਾ ਤੇ ਲੱਤਾਂ ਤੜਾਉਣੀਆਂ, ਇਹ ਰਾਜਨੀਤੀ ਹੈ?
ਇਹ ਗੱਲ ਦਾ ਫੈਸਲਾ ਵੀ ਐਲਾਨ ਅਸੀਂ ਆਪਣੇ ਮੈਨੀਫੈਸਟੋ ਵਿੱਚ ਪਾਇਆ ਹੈ। ਤੋ ਇਸ ਕਰਕੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਸਮੁੱਚੀ ਲੀਡਰਸ਼ਿਪ ਦਾ, ਰਾਹੁਲ ਜੀ ਬੈਠੇ ਹੈ, ਛੋਟੇ ਜੀ ਗੋਲਡੀ ਜੀ ਹੈ, ਕਾਲਾ ਢਿੱਲੋਂ ਸਾਹਿਬ ਹੈ ਸਾਡੇ ਜ਼ਿਲ੍ਹਾ ਪ੍ਰਧਾਨ, ਮਨੀਸ਼ ਜੀ ਹੈ ਸਾਡੇ, ਜਸਪਾਲ ਜੀ ਹੈ ਮਲੇਰਕੋਟਲੇ ਤੋਂ ਪ੍ਰਧਾਨ, ਤੇ ਸਾਡੇ ਹੋਰ ਸਾਰੇ ਯੂਥ ਕਾਂਗਰਸ ਸਾਥੀ ਬੈਠੇ ਹੈ, ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਜੀ ਹੈ।
ਇਹ ਰਾਜਨੀਤੀ ਹੈ? ਇਹ ਕੋਈ ਮਜ਼ਾਕ ਹੈ? ਜਾਨ ਜਾਵੜੀ ਲੋਕਾਂ ਦੀ, ਅੱਖਾਂ ਚਲੀਆਂ ਗਈਆਂ, ਕੰਨ ਚਲੇ ਗਏ, ਤੁਸੀਂ ਜੰਤਰ ਲਿਆਂਦਾ ਉਹਨਾਂ ਨੂੰ ਬੋਲੇ ਕਰਨ ਵਾਸਤੇ, ਹੱਥ ਤੋੜਤੇ, ਰਾਡਾਂ ਪੈ ਗਈਆਂ, ਚੂਕਨੇ ਨਿਕਲ ਗਏ। ਇਹ ਰਾਜਨੀਤੀ ਹੈ? ਇਹ ਕੋਈ ਮਜ਼ਾਕ ਥੋੜੀ ਹੈ? ਕਿਸਾਨ ਮਰਿਆ ਪਿਆ, ਸੱਤ ਸੌ ਕਿਸਾਨ ਸ਼ਹੀਦ ਹੋਇਆ ਇਦੋਂ ਪਹਿਲਾਂ, ਇਹ ਰਾਜਨੀਤੀ ਸੀ?
ਤੁਸੀਂ ਸਾਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਰਾਜਨੀਤੀ ਨਹੀਂ, ਇਹ ਉਹਨਾਂ ਦਾ ਦਰਦ ਹੈ।
ਜੈ ਹਿੰਦ।
ਵੜਿੰਗ ਸਾਹਿਬ, ਕਿਸਾਨ ਦਾਅਵਾ ਕਰ ਰਹੇ ਨੇ ਕਿ ਜੋ ਖਨੌਰੀ ਬਾਰਡਰ ਤੇ ਕਤਲ ਹੋਇਆ ਉੱਥੇ ਫੌਜ ਵੱਲੋਂ ਜਾਂ ਪੁਲਿਸ ਵੱਲੋਂ ਨਹੀਂ ਕੀਤਾ ਗਿਆ, ਉਹ ਆਰਐਸਐਸ ਦੇ ਗੁੰਡੇ ਸੀ, ਉਹਨਾਂ ਵੱਲੋਂ ਟਰੈਕਟਰ ਭੰਨੇ ਗਏ ਅਤੇ ਪਿੱਛੋਂ ਥਾਪੀਆਂ ਵੀ ਮਾਰੀ ਗਈਆਂ।
ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਆਏ ਨੇ, ਉਹਨਾਂ ਦੀ ਵੀ ਲਗਾਉਣਾ ਚਾਹਾਂਗਾ। ਸਾਡੇ ਸੰਗਰੂਰ ਤੋਂ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ, ਸਾਬਕਾ ਚੇਅਰਮੈਨ ਬਿੰਦਰ ਬਾਂਸਲ ਜੀ, ਸਾਬਕਾ ਪ੍ਰਧਾਨ ਹਰਬੰਸ ਲਾਲ ਜੀ ਤੇ ਸਾਡੇ ਨੱਥੂ ਲਾਲ ਢੀਂਗਰਾ ਜੀ, ਰਵੀ ਐਮਸੀ ਜੀ ਤੇ ਗੌਰਵ ਸਿੰਗਲਾ ਜੀ ਤੇ ਨਾਲ ਹੀ ਸਾਡੇ ਬਲਾਕ ਪ੍ਰਧਾਨ ਰੋਕੀ ਬਾਂਸਲ ਜੀ, ਸ਼ਕਤੀਜੀਤ ਸਿੰਘ ਜੀ, ਸਾਡੇ ਮੋਲਾ ਜੀ, ਸਾਡੇ ਸਾਰੇ ਸਤਿਕਾਰਯੋਗ ਸਾਡੇ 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 ਜਿੰਨੇ ਵੀ ਸਾਥੀ ਇੱਥੇ ਆਏ ਨੇ, ਬਿੰਦਰ ਜੀ ਤੇ ਸ਼ੰਮੀ ਜੀ, ਸਾਰਿਆਂ ਦਾ ਜੀ ਆਇਆਂ ਨੂੰ ਧੰਨਵਾਦ ਆ।
ਮੈਂ ਉਹੀ ਤਾਂ ਕਹਿ ਰਿਹਾ ਕਿ ਇੱਕ ਪਾਸੇ ਤਾਂ ਛਾਉਣੀ ਬਣਿਆ ਹੋਇਆ ਪੁਲਿਸ ਹੈ, ਇੱਕ ਪਾਸੇ ਕਿਸਾਨ ਹੈ। ਕੌਣ ਭੰਨ ਗਿਆ, ਕਿਹਨੇ ਤਫਤੀਸ਼ ਕਰਨੀ ਹੈ? ਜਾਂ ਪੰਜਾਬ ਕਰੇ ਜਾਂ ਹਰਿਆਣਾ ਕਰੇ, ਸਾਨੂੰ ਦੱਸੇ ਤਾਂ ਸਹੀ ਸਾਡੇ ਟਰੈਕਟਰ ਕੌਣੇ ਭੰਨੇ, ਕਾਰਾਂ ਕਿਹਨੇ ਭੰਨੀਆਂ। ਛੱਡੋ ਟਰੈਕਟਰ ਬੱਸਾਂ, ਸਾਨੂੰ ਇਹ ਦੱਸਣ ਸ਼ੁਭਕਰਨ ਦਾ ਕਤਲ ਕਿਹਨੇ ਕੀਤਾ।
ਸਾਡੀ ਮਹਿਲਾ ਕਾਂਗਰਸ ਦੀਆਂ ਬੈਠੀਆਂ ਨੇ ਸਾਰੀਆਂ, ਸਾਡੀਆਂ ਭੈਣਾਂ ਬੈਠੀਆਂ ਨੇ, ਸਾਡੀਆਂ ਬੀਬੀਆਂ ਬੈਠੀਆਂ ਨੇ, ਇਹਨਾਂ ਦਾ ਵੀ ਦਿਲ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਬੈਠੇ ਨੇ, ਜਿਹੜੇ ਸਾਡੇ ਨਵ ਨਿਯੁਕਤ ਹੋਏ ਨੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬੀਬੀ ਜੀ ਬੈਠੇ ਨੇ, ਸਾਡੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਹੁਣੀ ਨਿਯੁਕਤ ਹੋਏ ਨੇ, ਉਹ ਵੀ ਆਪਣੀ ਪੂਰੀ ਟੀਮ ਦੇ ਨਾਲ ਬੈਠੇ ਨੇ।
ਸਾਡਾ ਇੱਕ ਬੰਦਾ ਚੱਕ ਕੇ ਲੈ ਗਏ, ਉਹ ਤਿੰਨ ਸੌ ਚੌਂਹਠ ਦਾ ਮੁਕੱਦਮਾ ਦਰਜ ਕਰਨ ਕਿਡਨੈਪਿੰਗ ਦਾ। ਉਹ ਕਹਿੰਦਾ ਮੈਨੂੰ ਲਿਆਓ, ਪੀਜੀਆਈ ਦਾਖਲ ਹੈ, ਉਹਦੀਆਂ ਲੱਤਾਂ ਤੋੜ ਕੇ ਉੱਥੇ ਪਾਤਾ। ਕਿਵੇਂ ਚਲਾ ਗਿਆ ਪੀਜੀਆਈ? ਕਿਵੇਂ ਚਲਾ ਗਿਆ? ਕਿਹਨੇ ਲੈ ਕੇ ਗਿਆ ਉਹਨੂੰ? ਚੱਕ ਕੇ ਲੈ ਗਈ ਹਰਿਆਣਾ ਦੀ ਪੁਲਿਸ।
ਉਹਨਾਂ ਦੀ ਸਾਰੀ ਟੀਮ, ਸਾਡੀ ਬਲਾਕ ਦੀ ਪ੍ਰਧਾਨ ਬੈਠੇ ਨੇ ਸਾਡੇ ਸਤਿਕਾਰਯੋਗ।
ਪਹਿਲਾਂ ਕੁੱਟਿਆ, ਮਾਰਿਆ, ਪਾੜਿਆ, ਉਹਦੇ ਤੇ ਪਰਚਾ ਦੇਣ, ਤਿੰਨ ਸੌ ਚੌਂਹਠ ਦਾ ਪਰਚਾ ਬਣਦਾ ਹੈ।
ਦੇਖੋ, ਮੈਂ ਸਾਰਿਆਂ ਨੂੰ ਲੈ ਲਿਆ ਕਿਉਂਕਿ ਬਾਅਦ ਵਿੱਚ ਅਰੁਣਾ ਜੀ, ਕਿਉਂਕਿ ਫਿਰ ਬਾਅਦ ਵਿੱਚ ਹੋ ਜਾਂਦਾ ਗਾ।
ਸਾਡਾ ਨੌਜਵਾਨ ਸਾਥੀ ਉੱਥੇ ਪਿਆ ਚੀਕਾਂ ਮਾਰ ਰਿਹਾ। ਹੁਣ ਤੱਕ ਪੰਜਾਬ ਸਰਕਾਰ ਨੂੰ ਉਹਨੂੰ ਲੈ ਕੇ ਆਉਣਾ ਚਾਹੀਦਾ ਸੀ ਆਪਦਾ ਫਰਜ਼ ਨਿਭਾਉਂਦੇ ਹੋਏ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਜਿੰਨੇ ਵੀ ਬਰਨਾਲੇ ਤੋਂ ਆਏ ਨੇ, ਜਿੰਨੇ ਵੀ ਮਰੇਲ ਕੋਟਲੇ ਤੋਂ ਆਏ ਨੇ, ਜਿੰਨੇ ਵੀ ਧੂਰੀ ਤੋਂ ਆਏ ਨੇ, ਜਿੰਨੇ ਵੀ ਲਹਿਣੇ
ਆਖਰੀ ਸਵਾਲ ਵੜਿੰਗ ਸਾਹਿਬ, ਆਖਰੀ ਸਵਾਲ, ਸ਼ੁਭਕਰਨ ਦੇ ਕਤਲ ਦੇ ਪਿੱਛੋਂ ਅਕਾਲੀ ਦਲ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ?
ਦੇਖੋ, ਅਕਾਲੀ ਦਲ ਤਾਂ ਦੂਰੀ ਰਾਜਨੀਤੀ ਕਰ ਰਿਹਾ, ਅੰਦਰ ਖਾਤੇ ਗੜ੍ਹ ਧੁੱਪ ਕਰਿਆ ਹੈ।
ਗਾਗੇ ਤੋਂ ਆਏ ਨੇ, ਸੁਨਾਮ ਤੋਂ ਆਏ ਨੇ, ਦਿੜਬੇ ਤੋਂ ਆਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਤੁਸੀਂ ਸੁਖਬੀਰ ਸਿੰਘ ਬਾਦਲ ਦਾ ਹੁਣ ਤੱਕ ਕੋਈ ਬਿਆਨ ਸੁਣਿਆ ਜਾਂ ਕਿਸੇ ਹੋਰ ਵਿਅਕਤੀ ਦਾ ਜਿਹੜਾ ਕੋਈ ਲਾਈਵ ਹੁੰਦਾ ਜਾਂ ਨਹੀਂ ਹੁੰਦਾ, ਉਹਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਿਆ?
ਤੇ ਹੁਣ ਮੈਂ ਆਪਣੀ ਜਿਹੜੀ ਅਗਲੀ ਕਾਰਵਾਈ ਹੈ ਸੈਕਟਰੀ ਜ਼ਰੂਰ ਲਾਲ ਨੂੰ ਜ਼ਰੂਰ ਦਵਾਂਗਾ। ਨਾਮ ਤੋਂ ਬਹੁਤ ਨੇ, ਬਲਦੇਵ ਜੱਗਾ ਜੀ ਬੈਠੇ ਨੇ, ਧੰਨਾ ਸਰਪੰਚ ਜੀ ਬੈਠੇ ਨੇ, ਬਹੁਤ ਤੋਂ ਗੁਰਪ੍ਰੀਤ ਲੱਕੀ ਜੀ, ਸੁਖਜੀਤ ਕੌਰ ਸੁੱਖੀ ਜੀ, ਭੈਣ ਸਾਡੀ ਵਾਲੀਆ ਬੈਠੀ ਹੈ, ਐਕਸ ਸਰਪੰਚ ਸਾਬਕਾ ਅਵਤਾਰ ਜੀ ਤੇ ਹੋਰ ਵੀ ਬਹੁਤ ਸਾਰੇ ਸਾਥੀ ਬੈਠੇ ਨੇ, ਕਿਹਦਾ ਕਿਹਦਾ ਨਾਮ ਲੈ ਲਈਏ।
ਨਹੀਂ। ਦੇਸ਼ ਦੇ ਗ੍ਰਹਿ ਮੰਤਰੀ ਦੇ ਖਿਲਾਫ ਨਹੀਂ। ਇਕੱਲੇ ਭਗਵੰਤ ਮਾਨ ਦੀ ਗੱਲ ਕਰ ਰਹੇ ਜਾਣ ਬੁੱਝ ਕੇ ਕਿ ਅਸੀਂ ਨਾਲ ਹੈ, ਫਲਾਂ ਹੈ। ਤੁਸੀਂ ਕਹੋ ਕਿ ਸਾਡਾ ਕੋਈ ਰਿਸ਼ਤਾ ਨਹੀਂ ਹੈ ਬੀਜੇਪੀ ਨਾਲ, ਨਾ ਅਸੀਂ ਰਿਸ਼ਤਾ ਰੱਖਾਂਗੇ।
ਇੱਕ ਬੇਨਤੀ ਮੈਂ ਆਪਦੇ ਵੱਲੋਂ ਕਰਦਾ ਕਿ ਜਦੋਂ ਆਪਾਂ ਨੂੰ ਟਾਈਮ ਗਿਆਰਾਂ ਵਜੇ ਦਾ ਦਿੱਤਾ ਹੈ, ਕੋਸ਼ਿਸ਼ ਕਰਿਆ ਕਰੋ ਰਾਈਟ ਟਾਈਮ ਪਹੁੰਚਣ ਦੀ।
ਜਾਂ ਕਿਸਾਨਾਂ ਦੀਆਂ ਮੰਗਾਂ ਮੰਨਣ, ਜਾਂ ਜੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਣਗੇ ਤਾਂ ਅਸੀਂ ਰਿਸ਼ਤਾ ਨਹੀਂ ਰੱਖਾਂਗੇ। ਉਹ ਤਾਂ ਉਡੀਕ ਕਰ ਰਹੇ ਆ ਵੀ ਚੋਣ ਜਾਬਤਾ ਲੱਗੇ, ਅੰਦੋਲਨ ਹਟੇ ਤਾਂ ਅਸੀਂ ਆਪਦੀ ਗੰਢ ਧੁੱਪ ਕਰੀਏ।
ਤੇ ਹੁਣ ਮੈਂ ਬੇਨਤੀ ਕਰੂੰਗਾ, ਹਾਂ, ਸਾਡੇ ਸਤਿਕਾਰਯੋਗ ਕੋਆਰਡੀਨੇਟਰ ਦਿੜਬਾ ਤੋਂ ਸੱਤਾ ਜੀ, ਬਹੁਤ ਹੀ ਸਤਿਕਾਰਯੋਗ ਸਨਮੇਘ ਹੈਂਡਰੀ ਜੀ ਸਾਡੇ
ਉਹ ਤਾਂ ਅੰਦਰ ਸਮਝੌਤਾ ਕੀਤਾ ਹੋਇਆ, ਇਸ ਕਰਕੇ ਤਾਂ ਬੋਲ ਨਹੀਂ ਰਿਹਾ। ਕੋਈ ਬੋਲਿਆ ਦੱਸ ਦਿਓ ਮੈਨੂੰ, ਬੋਲਿਆ ਤਾਂ।
ਤੁਹਾਡੇ ਵਿੱਚ ਹੁੰਦਾ ਸੀ ਅਮਰਿੰਦਰ ਕੈਪਟਨ ਅਮਰਿੰਦਰ ਸਿੰਘ, ਕਿਸਾਨਾਂ ਦਾ ਰਾਖੀ ਕਹਾਉਂਦੇ ਸੀਗੇ, ਅੱਜ ਚੁੱਪ ਬੈਠੇ ਨੇ।
ਮੁੱਖ ਬੁਲਾਰੇ ਨੇ ਜ਼ਿਲ੍ਹਾ ਸੰਗਰੂਰ ਦੇ, ਹੋਰ ਵੀ ਬਹੁਤ ਸਾਰੇ ਸਾਥੀ ਪਹੁੰਚੇ ਨੇ ਤੇ ਮੈਂ ਕਾਸ਼ ਜੇ ਕਿਸੇ ਦਾ ਨਾਮ ਲੈਣਾ ਕਹਿੰਦੇ ਰਹਿ ਗਿਆ ਹੋਵੇ ਤਾਂ ਗੁਰਸਾਖੀ ਮਾਫ।
ਕਿਉਂਕਿ ਹੁਣ ਉਹਨਾਂ ਨੂੰ ਵੀ ਫਿਕਰ ਹੈ ਕਿ ਮੈਂ ਮੈਨੂੰ ਨਰਿੰਦਰ ਮੋਦੀ ਨੇ ਛੱਡਣਾ ਨਹੀਂ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਜੇ ਮੈਂ ਕਿਸਾਨਾਂ ਦੇ ਹੱਕ ਵਿੱਚ ਬੋਲਿਆ।
ਤੇ ਹੁਣ ਮੈਂ ਅਖੀਰ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨ ਪੰਜਾਬ ਦੇ ਪ੍ਰਧਾਨ, ਉਹਨਾਂ ਨੂੰ ਬੇਨਤੀ ਕਰਨ ਜਾ ਰਿਹਾ ਕਿ ਉਹ ਹੁਣ।
ਜਿਹੜਾ ਕਦੇ ਕਿਸਾਨਾਂ ਦੀ ਗੱਲ ਕਰਦੇ ਸੀ, ਅੱਜ ਪਤਾ ਨਹੀਂ ਕੀ ਹੋ ਗਿਆ ਉਹਨਾਂ ਨੂੰ। ਉਹ ਇਹੀ ਹੈ ਕਿ ਉੱਤੇ ਦਬਾਅ ਹੈ।